ਅਸੀਂ ਮੌਜੂਦ ਹਾਂ ਲੁਧਿਆਣਾ ਦੇ ਪਿੰਡ ਸਸਰਾਲੀ ਵਿਖੇ, ਜਿੱਥੇ ਲਗਾਤਾਰ ਪ੍ਰਸ਼ਾਸਨ ਅਤੇ ਪਿੰਡ ਦੇ ਲੋਕਾਂ ਵੱਲੋਂ ਰਾਹਤ ਕਾਰਜ ਜਾਰੀ ਨੇ, ਪਰ ਇਹ ਕਿਹਾ ਜਾ ਸਕਦਾ ਕਿ ਲਗਾਤਾਰ ਤੇਜ਼ ਬਹਾਵ ਦੇ ਪਾਣੀ ਮਿੱਟੀ ਨੂੰ ਜ਼ਰੂਰ ਢਾਹ ਲਾ ਰਿਹਾ ਹੈ। ਔਰ ਇਹ ਤਸਵੀਰ ਦੇ ਜ਼ਰੀਏ ਦਿਖਾਉਣ ਦਾ ਯਤਨ ਕਰਾਂਗੇ ਕਿ ਲਗਾਤਾਰ ਜਿਹੜਾ ਪਾਣੀ ਦੇ ਤੇਜ਼ ਬਹਾਵ ਕਾਰਨ ਜਿਹੜੀ ਖੇਤਾਂ ਦੀ ਮਿੱਟੀ ਆ ਉਹ ਲਗਾਤਾਰ ਭੁਰਦੀ ਜਾ ਰਹੀ ਹੈ। ਤਾਂ ਉਹ ਲਗਾਤਾਰ ਕਿਹਾ ਜਾ ਸਕਦਾ ਕਿ ਜਿਹੜਾ ਮਿੱਟੀ ਹੈ ਉਹ ਅੰਦਰ ਜਿਹੜੀ ਹੈ ਦਰਿਆ ਦੇ ਜਾ ਰਹੀ ਹੈ। ਤਾਂ ਕਈ ਜਿਹੜੇ ਖੇਤ ਨੇ ਉਹ ਵੀ ਤਬਾਹ ਹੋ ਚੁੱਕੇ ਨੇ। ਜਿਹੜਾ ਬੰਨ੍ਹ ਹੈ, ਆਰਜੀ ਤੌਰ ਤੇ ਬੰਨ੍ਹ ਵੀ ਲਗਾਏ ਗਏ ਨੇ, ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਜਿਹੜੇ ਬੰਨ੍ਹ ਸੀਗੇ ਉਹ ਵੀ ਟੁੱਟ ਚੁੱਕੇ ਨੇ। ਔਰ ਇਹ ਹੁਣ ਅੱਗੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿ ਜਿਹੜਾ ਇੱਕ ਗੁੱਜਰ ਸਮਾਜ ਦਾ ਡੇਰਾ ਹੈ ਉੱਥੇ ਤੱਕ ਪਾਣੀ ਜਿਹੜਾ ਪਹੁੰਚ ਚੁੱਕਿਆ। ਔਰ ਇਹ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਖੇਤਾਂ ਦੇ ਜਿਹੜੀ ਮਿੱਟੀ ਨੂੰ ਲਗਾਤਾਰ ਜਿਹੜਾ ਪਾਣੀ ਢਾਹ ਲਾਉਣ ਦਾ ਯਤਨ ਕਰ ਰਿਹਾ ਹੈ। ਕਈ ਦਰਖਤ ਜਿਹੜੇ ਨੇ ਉਹ ਇਸ ਦੀ ਚਪੇਟ ਵਿੱਚ ਆ ਚੁੱਕੇ ਨੇ, ਖੇਤ ਇਸ ਦੀ ਚਪੇਟ 'ਚ ਆ ਚੁੱਕੇ ਨੇ। ਹੁਣ ਪਾਣੀ ਦਾ ਲੈਵਲ ਜ਼ਰੂਰ ਥੋੜ੍ਹਾ ਘਟਿਆ, ਲੇਕਿਨ ਪਾਣੀ ਦਾ ਤੇਜ਼ ਬਹਾਵ ਹੋਣ ਦੇ ਚੱਲਦਿਆਂ ਲਗਾਤਾਰ ਜਿਹੜਾ ਪਾੜ ਉਹ ਜ਼ਰੂਰ ਪੈ ਰਿਹਾ। ਤਾਂ ਇਹ ਕਿਹਾ ਜਾ ਸਕਦਾ ਨੁਕਸਾਨ ਜ਼ਰੂਰ ਹੈ ਕਿਸਾਨਾਂ ਦਾ, ਪਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਰਾਹਤ ਕਾਰਜ ਜਿਹੜੇ ਆ ਕੀਤੇ ਜਾ ਰਹੇ ਨੇ। ਹਾਲਾਂਕਿ ਉਹਨਾਂ ਵੱਲੋਂ ਕਿਸੇ ਤਰੀਕੇ ਦੇ ਨਾਲ ਅਗਰ ਪਾਣੀ ਦਾ ਪੱਧਰ ਵੱਧਦਾ ਤਾਂ ਅੱਗੇ ਇੱਕ ਰਿੰਗ ਬੰਨ੍ਹ ਤਿਆਰ ਕੀਤਾ ਗਿਆ ਉਹਨਾਂ ਦੇ ਵੱਲੋਂ। ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਖੇਤਾਂ ਤੱਕ ਹੈ ਉਹ ਪਾਣੀ ਦੀ ਮਾਰ ਹੈ ਜ਼ਰੂਰ ਪੈ ਰਹੀ ਹੈ। ਪਿੰਡ ਦੇ ਲੋਕ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਲੱਗਦਾ ਲਗਾਤਾਰ ਪਾਣੀ ਦੀ ਮਾਰ ਜਿਹੜੀ ਆ ਪੈ ਰਹੀ ਹੈ, ਖੇਤ ਦੇ ਖੇਤ ਜਿਹੜੀ ਮਿੱਟੀ ਦੀ ਮਿੱਟੀ ਸਾਰੀ ਰੁੜ ਚੁੱਕੀ ਹੈ?
ਬਈ ਰੁੜੂਗੀ ਇਹ ਤਾਂ ਯਾਰ, ਪ੍ਰਸ਼ਾਸਨ ਦਾ ਕਮਾਂਡ ਕੰਟਰੋਲ ਨਹੀਂ ਆ, ਪ੍ਰਸ਼ਾਸਨ ਦਾ ਕੋਈ ਮੈਨੇਜਮੈਂਟ ਨਹੀਂ ਆ। ਅਜੇ ਤਾਂ ਫਿਰ ਵੀ ਕੋਈ ਬਚਾਅ ਨਹੀਂ ਆ। ਮੈਂ ਕਹਿੰਦਾ ਬੰਨ ਤੋੜ ਕੇ 600 ਮੀਟਰ ਅੰਦਰ ਆ ਗਿਆ ਦਰਿਆ, ਚੱਲ ਰਿਹਾ ਅੰਦਰ ਹੀ ਆ, ਪਰ ਬੰਨ ਤੋੜ ਕੇ ਬਾਹਰ ਵਾਲੀਆਂ ਜ਼ਮੀਨਾਂ 600 ਮੀਟਰ ਅੰਦਰ ਆ ਗਿਆ ਔਰ ਕਿਸਾਨਾਂ ਦਾ ਇੰਨਾ ਕੁ ਨੁਕਸਾਨ ਆ ਕਿ ਕੋਈ ਹੱਦ ਨਹੀਂ ਆ। ਔਰ ਸਾਡੇ ਡੀਸੀ ਸਾਹਿਬ ਕਹਿ ਰਹੇ ਕਿ ਕੁਝ ਹੋਇਆ ਹੀ ਨਹੀਂ ਆ, ਸਥਿਤੀ ਕੰਟਰੋਲ 'ਚ ਆ, ਅਸੀਂ ਆਰਜੀ 1 ਲਾਤਾ, ਅਸੀਂ ਆਹ ਕਰ ਲਿਆ, ਅਸੀਂ ਉਹ ਕਰ ਲਿਆ, ਪਰ ਮੈਨੇਜਮੈਂਟ ਜ਼ੀਰੋ, ਕਮਾਂਡ ਕੰਟਰੋਲ ਜ਼ੀਰੋ। ਕਿਸੇ ਨੂੰ ਇਹ ਨਹੀਂ ਪਤਾ ਵੀ ਮੈਂ ਕਰਨਾ ਕੀ ਆ। ਜ਼ਿਲ੍ਹੇ ਦਾ ਡੀਸੀ ਹੋਵੇ ਤੇ ਉਹ ਬੋਰੇ ਚੱਕੇ, ਬੋਰੇ ਚੱਕਣ ਦੀ ਲੋੜ ਨਹੀਂ ਆ। ਇੱਥੇ ਬਹੁਤ ਸੰਗਤ ਆਈ ਆ, ਬਹੁਤ ਦੂਰੋਂ ਦੂਰੋਂ ਸੇਵਾ ਕਰਨ ਆਇਆ ਬੰਦੇ, ਸਾਰੇ ਕਰ ਰਹੇ ਆ, ਪਰ ਡੀਸੀ ਨੂੰ ਬੋਰੇ ਚੱਕਣ ਦੀ ਲੋੜ ਹੀ ਨਹੀਂ ਆ ਜੇ ਡੀਸੀ ਦਾ ਕਮਾਂਡ ਕੰਟਰੋਲ ਸਹੀ ਆ, ਡੀਸੀ ਦਾ ਮੈਨੇਜਮੈਂਟ ਸਹੀ ਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਸਾਕਸ਼ੀ ਸਿੰਘ ਮੈਡਮ ਲੱਗੇ ਹੋਏ ਨੇ, ਉਹਨਾਂ ਨੂੰ ਲੋੜ ਹੀ ਨਹੀਂ ਸੀ। ਜੇ ਉਹ ਪਹਿਲਾਂ 2 ਮਹੀਨੇ 4 ਮਹੀਨੇ ਪਹਿਲਾਂ ਆ ਕੇ ਜਾਇਜ਼ਾ ਲੈਂਦੇ ਇਹਨਾਂ ਚੀਜ਼ਾਂ ਦਾ, ਬੰਨਾਂ ਦਾ, ਚੀਜ਼ਾਂ ਦਾ ਸਥਿਤੀ ਜਾਣਦੇ, ਤੇ ਹੁਣ ਜਿਹਦਾ ਜੀ ਮਰ ਗਿਆ ਬਈ ਉਹ ਆਜੂਗਾ ਵਾਪਸ? ਗਲ ਲਾ ਕੇ ਰੋਣ ਨਾਲ ਵਾਪਸ ਆਜੂਗਾ? ਨਹੀਂ ਆਣਾ ਵੀਰੇ। ਆਹ ਹੁਣ ਸਾਡੀਆਂ ਜ਼ਮੀਨਾਂ ਚੱਲ ਗਈਆਂ, ਅਗਲੇ 20-20 ਸਾਲ ਆਉਣੀਆਂ ਨਹੀਂ ਬਈ ਇਹ ਵਾਪਸ।
ਅੱਛਾ ਬਾਈ, ਮਿੱਟੀ ਕਾਫੀ ਕਹਿੰਦੇ ਆ ਵੀ ਧੱਸੀ ਜਾ ਰਹੀ ਹੈ, ਵਿੱਚ ਪਾਣੀ ਦੇ ਰੁੜੀ ਜਾ ਰਹੀ ਹੈ, ਉਹਦੇ ਕਰਕੇ ਪਾਣੀ ਦਾ ਲੈਵਲ ਵੀ ਉੱਪਰ ਉੱਠ ਰਿਹਾ, ਜਿਹਦੇ ਕਰਕੇ ਖੇਤਾਂ 'ਚ ਕਈਆਂ ਦੇ ਤਾਂ ਪਿੱਛੇ ਆ 2-3 ਖੇਤ ਹੈਗੇ ਨੇ, ਉੱਥੇ ਰਿੰਗ ਬੰਨ ਬਣਾਉਣਾ ਪੈ ਗਿਆ।
ਵੀਰੇ ਰਿੰਗ ਬੰਨ ਉਹ ਖੇਤਾਂ 'ਚੋਂ ਪਹਿਲਾਂ ਕਿਤੇ ਮਿੱਟੀ ਚਕਾਈ ਹੋਈ ਸੀ ਤਾਂ ਬਣਾਉਣਾ ਪੈ ਗਿਆ। ਜੇ ਉਹ ਖੇਤਾਂ ਦੀ ਜ਼ਮੀਨ ਆਹ ਜ਼ਮੀਨ ਦੇ ਲੈਵਲ 'ਚ ਹੁੰਦਾ, ਉਹ ਵੀ ਮਿੱਟੀ ਇਹਨਾਂ ਦੀ ਅਣਗਹਿਲੀ 'ਚ ਚੱਕੀ ਗਈ ਆ, ਰੇਤੇ ਦੀ ਮਾਈਨਿੰਗ ਵੀ ਇਹਨਾਂ ਦੀ ਅਣਗਹਿਲੀ 'ਚ ਹੋਈ ਆ। ਜਦੋਂ ਇਹ ਡੀਸੀ ਹੋਣ ਜ਼ਿਲ੍ਹੇ ਦੇ ਤੇ ਇਹਨਾਂ ਦੀ ਅਣਗਹਿਲੀ ਸਮਝੂਗਾ ਮੈਂ ਤਾਂ ਕਿ ਇਹਨਾਂ ਦੇ ਦੇਖ ਰੇਖ 'ਚ ਹੀ ਕੰਮ ਹੋਇਆ ਉਹ ਸਾਰਾ, ਫਿਰ ਉਹ ਇੱਦਾਂ ਤਾਂ ਨਹੀਂ ਹੋਇਆ ਹੋਣਾ ਕੰਮ ਉਹ। ਠੀਕ ਹੈ, ਜਦੋਂ ਪਤਾ ਇੱਥੇ ਸ਼ਾਮ ਨੂੰ ਲਾਈਟਾਂ ਚਾਹੀਦੀਆਂ ਤੇ ਡੀਸੀ ਸ਼ਾਮ ਨੂੰ 6 ਵਜੇ ਆਰਡਰ ਦੇ ਰਿਹਾ ਵੀ ਲਾਈਟਾਂ ਲਾਓ ਸ਼ਾਮ ਨੂੰ 6 ਵਜੇ, ਦਿਨੇ ਕਿਉਂ ਨਹੀਂ ਹੋਇਆ ਉਹ ਕੰਮ?
ਫਿਰ ਰਾਤ ਨੂੰ 11 ਵਜੇ ਲਾਈਟਾਂ ਲੱਗੀਆਂ। ਉਹ ਕਿਸੇ ਦੇ ਹੱਥ 'ਚ ਰਿਮੋਟ ਤਾਂ ਨਹੀਂ ਫੜਿਆ ਹੋਇਆ ਵੀ ਠੱਕ ਆਪਾਂ ਲਾ ਦਾਂਗੇ, ਜਲਾ ਦਾਂਗੇ।
ਅੱਛਾ, ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੇ ਨਾਲ, ਕਿਉਂਕਿ ਅੱਜ ਜਿਸ ਲੱਗਦਾ ਕਿ ਪਾਣੀ ਦਾ ਥੋੜਾ ਲੈਵਲ ਘਟਿਆ, ਪਰ ਪਾਣੀ ਦਾ ਤੇਜ਼ ਬਹਾਵ ਲਗਾਤਾਰ ਖੇਤਾਂ ਦੀ ਜਿਹੜੀ ਮਿੱਟੀ ਆ ਰੁੜਦੀ ਜਾ ਰਹੀ ਹੈ, ਤਾਂ ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੇ ਨਾਲ ਇੱਥੇ ਰਾਹਤ ਕਾਰਜ?
ਫਿਲਹਾਲ ਤਾਂ ਹਜੇ ਤੱਕ ਪ੍ਰਸ਼ਾਸਨ ਪਹੁੰਚਿਆ ਹੀ ਨਹੀਂ ਆ, 10 ਵੱਜਣ ਲੱਗੇ ਆ। ਹੁਣ ਸ਼ੁਰੂ ਹੋਊਗਾ ਪ੍ਰਸ਼ਾਸਨ ਆਉਣਾ 10 ਵਜੇ ਤੇ ਸ਼ਾਮ ਨੂੰ ਟਾਈਮ ਨਾਲ ਘਰ ਚੱਲ ਜੂਗਾ ਵੀਰੇ ਆਪਦੇ। ਠੀਕ ਹੈ, ਇਹੋ ਜਿਹਾ ਮਾਹੌਲ।
ਪਿੰਡ ਦੇ ਲੋਕ ਲੱਗੇ ਹੋਏ ਨੇ।
ਪਿੰਡ ਦੇ ਲੋਕ ਤਾਂ ਬਈ ਜਿੰਨੀ ਹੁੰਦੀ ਆ ਉਹਨਾਂ ਤੋਂ ਲੱਗੇ ਹੋਏ ਆ, ਬਾਕੀ ਹੋਰ 20 ਪਿੰਡਾਂ ਦੇ ਲੋਕ ਜਿੱਥੋਂ ਜਿੱਥੋਂ ਵੀ ਜਿਹਨੂੰ ਜਿਹਨੂੰ ਪਤਾ ਲੱਗਦਾ ਆ, ਆ ਰਹੇ ਆ, ਸੇਵਾ ਕਰ ਰਹੇ ਆ, ਕਰਵਾ ਰਹੇ ਆ ਸੇਵਾ ਨਾਲ। ਕੋਈ ਕੁਛ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ। ਔਰ ਅਸੀਂ ਤਾਂ ਪ੍ਰਸ਼ਾਸਨ ਤੋਂ ਇੰਨਾ ਕੁ ਜ਼ਿਆਦਾ ਤੰਗ ਆ ਕਿ ਜਿੰਨੀਆਂ ਵੀ ਗੱਡੀਆਂ ਪ੍ਰਸ਼ਾਸਨ ਦੀਆਂ ਸਾਰੀਆਂ ਪੱਕੇ 'ਤੇ ਖੜ੍ਹੀਆਂ। ਜਿਹੜੀ ਵੀ ਗੱਡੀ ਕੋਈ ਮਿੱਟੀ ਦੀ ਸੇਵਾ ਲੈ ਕੇ ਆ ਰਹੀ, ਟਿੱਪਰ ਕੋਈ ਟਰਾਲੀਆਂ ਭਰ ਭਰ ਲਿਆ ਰਿਹਾ, ਉਹ ਸਾਰੀਆਂ ਕੱਚੇ 'ਚ ਹੋ ਕੇ ਲੰਘ ਰਹੀਆਂ, ਫਿਰ ਫਸ ਜਾਂਦੀਆਂ। ਅਸੀਂ 2-2 ਘੰਟੇ ਉਹਨਾਂ ਨੂੰ ਹੀ ਕੱਢੀ ਜਾਂਦੇ ਹਾਂ ਤੇ ਉਹ ਟਾਈਮ ਨਾਲ ਇੱਥੇ ਪਹੁੰਚ ਨਹੀਂ ਰਹੀਆਂ, ਜਿਹਦੇ ਕਰਕੇ ਅਸੀਂ ਤਾਂ ਇੰਨਾ ਪਰੇਸ਼ਾਨ ਆ।
ਤਾਂ ਬਿਲਕੁਲ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਮੁੱਖ ਵਜ੍ਹਾ ਮਾਈਨਿੰਗ ਹੈ, ਪਰ ਦੂਸਰੇ ਪਾਸੇ ਲਗਾਤਾਰ ਜਿਹੜੀ ਖੇਤਾਂ ਦੀ ਮਿੱਟੀ ਹੈ ਉਹ ਜ਼ਰੂਰ ਧੱਸ ਰਹੀ ਹੈ। ਤਾਂ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਗਲੇ 20 ਸਾਲਾਂ ਤੱਕ ਇਹਦੀ ਜਿਹੜੀ ਭਰਪਾਈ ਹੈ ਉਹ ਨਹੀਂ ਹੋ ਸਕਦੀ, ਕਿਉਂਕਿ ਖਾਸ ਕਰ ਕਿਸਾਨ ਖੇਤੀ ਕਿੱਤੇ ਨਾਲ ਜਿਹੜੇ ਸੰਬੰਧਿਤ ਨੇ ਤਾਂ ਇੱਥੋਂ ਹੀ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਚੱਲਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇੱਥੇ ਪਾਣੀ ਲਗਾਤਾਰ ਖੇਤਾਂ ਦੀ ਜਿਹੜੀ ਮਿੱਟੀ ਨੂੰ ਬਹਾ ਕੇ ਲੈ ਕੇ ਜਾ ਰਿਹਾ ਹੈ, ਤਾਂ ਉਸ ਨੂੰ ਲੈ ਕੇ ਇੱਕ ਚਿੰਤਾ ਜ਼ਰੂਰ ਬਣੀ ਹੋਈ ਹੈ। ਔਰ ਇਹ ਵੀ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਪਾਣੀ ਦਾ ਜਿਹੜਾ ਲੈਵਲ ਹੈ ਘਟਦਾ। ਅਸੀਂ ਹੋਰ ਵੀ ਲੋਕਾਂ ਨਾਲ ਜਿਹੜੀ ਇੱਥੇ ਹੋਰ ਵੀ ਸੰਸਥਾਵਾਂ ਨੇ ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ ਕਿ ਉਹ ਵੀ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ ਤਾਂ ਕਿ ਕਿਸੇ ਤਰੀਕੇ ਦੀ ਇੱਥੇ ਸਥਿਤੀ ਜਿਹੜੀ ਉਹ ਖਰਾਬ ਨਾ ਹੋ ਸਕੇ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਲਗਾਤਾਰ ਖੇਤਾਂ ਨੂੰ ਪਾਣੀ ਜਿਹੜਾ ਮਾਰ ਕਰ ਰਿਹਾ, ਉਸ ਦੀ ਮਿੱਟੀ ਲਗਾਤਾਰ ਜਿਹੜੀ ਹੈ ਧੱਸਦੀ ਜਾ ਰਹੀ ਹੈ। ਪਰ ਦੂਸਰੇ ਪਾਸੇ ਪਿੰਡ ਦੇ ਲੋਕ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਨੇ ਕਿ ਪ੍ਰਸ਼ਾਸਨ ਦੇ ਅਧਿਕਾਰੀ ਸਹੀ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਨਹੀਂ ਕਰ ਰਹੇ, ਜਿਸ ਕਾਰਨ ਉਹਨਾਂ ਦੇ ਖੇਤਾਂ ਦੀ ਜਿਹੜੀ ਮਿੱਟੀ ਆ ਉਹ ਲਗਾਤਾਰ ਧੱਸ ਰਹੀ ਹੈ। ਤਾਂ ਇਹ ਇੱਕ ਜਿਹੜਾ ਦੇਖਿਆ ਜਾ ਸਕਦਾ ਡੇਰਾ ਬਣਿਆ ਹੋਇਆ, ਜਿਹੜਾ ਗੁੱਜਰ ਸਮਾਜ ਦਾ ਡੇਰਾ, ਤਾਂ ਉੱਥੇ ਤੱਕ ਦੇਖਿਆ ਜਾ ਸਕਦਾ ਕਿਵੇਂ ਜਿਹੜੀ ਮਿੱਟੀ ਹੈ ਉਹ ਧੱਸ ਰਹੀ ਹੈ। ਉਹਨਾਂ ਦੇ ਜਿਹੜੇ ਆ ਘਰਾਂ ਤੱਕ ਜਿਹੜੀ ਹੈ ਕਿਤੇ ਨਾ ਕਿਤੇ ਪਾਣੀ ਦਾ ਜਿਹੜਾ ਤੇਜ਼ ਬਹਾਵ ਹੈ ਉਹਨਾਂ ਦੇ ਘਰਾਂ ਤੱਕ ਜਿਹੜੀ ਮਿੱਟੀ ਨੂੰ ਲਗਾਤਾਰ ਰੋੜਨ ਦਾ ਯਤਨ ਕਰ ਰਿਹਾ। ਤਾਂ ਲਗਾਤਾਰ ਬੰਨ ਲਾਉਣ ਦਾ ਵੀ ਜਿਹੜਾ ਯਤਨ ਕੀਤਾ ਗਿਆ, ਲੇਕਿਨ ਇੱਥੇ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮਿੱਟੀ ਹੈ ਲਗਾਤਾਰ ਜਿਹੜੀ ਧੱਸਦੀ ਜਾ ਰਹੀ ਹੈ। ਤਾਂ ਪਾਣੀ ਦਾ ਤੇਜ਼ ਜਿਹੜਾ ਬਹਾਵ ਹੈ, ਜਿਸ ਕਾਰਨ ਲੋਕਾਂ ਨੂੰ ਇਸ ਦਾ ਜਿਹੜਾ ਖਮਿਆਜਾ ਉਹ ਕਿਤੇ ਨਾ ਕਿਤੇ ਨਾ ਭੁਗਤਣਾ ਪਵੇ, ਇਸ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਇੱਥੇ ਦੇ ਸਮਾਜ ਸੇਵੀ ਨੇ ਲਗਾਤਾਰ ਯਤਨ ਕਰ ਰਹੇ ਨੇ। ਤਾਂ ਪਿੰਡ ਦੇ ਲੋਕ ਵੀ ਨੇ, ਗੱਲਬਾਤ ਕਰਾਂਗੇ, ਸੰਸਥਾ ਦੇ ਆਗੂ ਵੀ ਨੇ। ਮੈਮ, ਸਭ ਤੋਂ ਪਹਿਲਾਂ ਗੱਲ ਕਰੀਏ, ਲਗਾਤਾਰ ਪਿੰਡ ਵਾਸੀ ਵੀ ਲੱਗੇ ਹੋਏ ਆ, ਪ੍ਰਸ਼ਾਸਨਿਕ ਅਧਿਕਾਰੀ ਵੀ, ਆਮ ਤੌਰ ਤੇ ਸ਼ਹਿਰ ਦੇ ਕੁਝ ਲੋਕ ਵੀ ਆਏ ਆ, ਤੁਹਾਡੇ ਵੱਲੋਂ ਵੀ ਲਗਾਤਾਰ ਸੰਸਥਾ ਦੇ ਜ਼ਰੀਏ ਆਪਣੇ ਸਾਥੀਆਂ ਨਾਲ ਕੰਮ ਕੀਤਾ ਜਾ ਰਿਹਾ?
ਜੀ, ਅਸੀਂ ਕਿਉਂਕਿ ਮੇਰਾ ਆਪਣਾ ਏਰੀਆ ਆ, ਮੇਰਾ ਆਪਣਾ ਪਿੰਡ ਆ, ਇੱਥੇ ਨਾਲ ਹੀ ਲੱਗਦਾ ਆ, ਅਫੈਕਟਡ ਏਰੀਆ ਦੇ ਵਿੱਚ ਆਉਂਦਾ ਆ। ਤੇ ਪਹਿਲਾਂ ਅਸੀਂ ਵੈਸੇ ਕਰ ਰਹੇ ਸੀਗੇ ਤੇ ਖਾਲਸਾ ਏਡ ਬਹੁਤ ਵੱਡਾ ਨਾਮ ਆ। ਖਾਲਸਾ ਏਡ ਦੇ ਨਾਲ ਅਸੀਂ as a volunteer flood affected area Tarn Taran ਵਾਲੇ ਪਾਸੇ, ਗੁਰਦਾਸਪੁਰ ਉਧਰ ਕਰ ਰਹੇ ਸੀਗੇ। ਤੇ ਫਿਰ ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡਾ ਆਪਣੇ ਬੰਨ ਦੀ ਹਾਲਤ ਜਿਹੜੀ ਆ ਖਰਾਬ ਹੋ ਗਈ ਆ, then ਅਸੀਂ ਇੱਥੇ ਆ ਕੇ ਜਿਹੜਾ ਆ ਆਪਣਾ, ਮੈਂ ਆਈ ਆ 4 ਤਰੀਕ ਦੀ ਰਾਤ ਨੂੰ ਇੱਥੇ, ਤਾਂ ਉਸ ਸਮੇਂ ਮੇਰੇ ਦੇਖਦੇ ਦੇਖਦੇ 10 ਫੁੱਟ ਪਹਿਲਾਂ ਗਿਰਿਆ, then ਦੇਖਦੇ ਦੇਖਦੇ ਬੰਨ ਖੁਰ ਗਿਆ। 5 ਤਰੀਕ ਨੂੰ ਮਾਰਨਿੰਗ ਤੱਕ ਬੰਨ ਪੂਰੀ ਤਰ੍ਹਾਂ ਖੁਰ ਗਿਆ ਸੀਗਾ। So I was here only. So ਜਦੋਂ ਲੋਕਾਂ, ਮਤਲਬ ਅਸੀਂ ਦੇਖਿਆ, ਲੋਕਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਦੇ ਹਾਲਾਤ ਕਿਉਂ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਡੇ 800 ਫੁੱਟ ਤੱਕ ਜਿਹੜੇ ਜਦੋਂ ਇਹ ਵਗ ਰਿਹਾ ਸੀਗਾ ਨਾ, ਸਾਡੀਆਂ ਜ਼ਮੀਨਾਂ ਸੀਗੀਆਂ। ਤੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ, ਪ੍ਰਸ਼ਾਸਨ ਨੂੰ ਕਿਹਾ ਸੀਗਾ ਕਿ ਇੱਥੇ ਤੁਸੀਂ ਡਿੱਗ ਹੋਲ ਕਰਕੇ ਤੇ ਉਹਦੇ ਵਿੱਚ ਜਿਹੜੀ ਆ ਆਪਾਂ ਸਟੋਨ ਐਂਡ ਪਿੱਲਰ ਰਿੰਗ ਬਣਾ ਕੇ ਤੇ ਉਸ ਤਰੀਕੇ ਨਾਲ ਇਹਨੂੰ ਜਿਹੜੇ ਆ ਬੰਨ ਆ ਨਾ ਜਿਹੜਾ, ਇਹਨੂੰ ਮਜ਼ਬੂਤ ਕਰੋ। ਬਟ ਉਹਨਾਂ ਵੱਲੋਂ ਅਸਲ ਦੇ ਵਿੱਚ ਉਹ ਲਾਰੇ ਜਿਹੇ ਲਾਈ ਗਏ, ਆਪਾਂ ਕਰਦੇ ਹਾਂ, ਦਰਖਤ ਜੇ ਸਿੱਟੀ ਗਏ ਐਂਡ ਦੇਖਦੇ ਦੇਖਦੇ 800 ਫੁੱਟ ਦੀ ਜਿਹੜੀ ਜ਼ਮੀਨ ਆ, ਕਈ ਏਕੜ, 250 ਤੋਂ 300 ਕਹਿਣ 'ਚ ਆ ਰਿਹਾ ਆ, ਹੁਣ ਐਗਜ਼ੈਕਟ ਫਿਗਰ ਮੈਨੂੰ ਵੀ ਨਹੀਂ ਪਤਾ ਹੈਗੀ, ਜ਼ਮੀਨ ਦੇਖਦੇ ਦੇਖਦੇ ਰੁੜ ਗਈ ਤੇ 50 ਸਾਲ ਪੁਰਾਣਾ ਬੰਨ ਦੇਖਦੇ ਦੇਖਦੇ ਖੁਰ ਗਿਆ। ਤੇ ਹੁਣ ਵੀ ਜ਼ਮੀਨਾਂ ਨੂੰ ਢਾਹ ਲੱਗ ਰਹੀ,
ਅੱਛਾ ਮੈਮ, ਲੱਗਦਾ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਜ਼ਮੀਨਾਂ ਲਗਾਤਾਰ ਜਿਹੜੀ ਅੱਗੇ ਗੁੱਜਰ ਸਮਾਜ ਦਾ ਡੇਰਾ ਹੈ, ਉੱਥੇ ਤੱਕ ਪਾਣੀ ਦਾ ਪੱਧਰ ਜਿਹੜਾ ਪਹੁੰਚ ਚੁੱਕਿਆ, ਤਾਂ ਇੱਥੇ ਇੱਕ ਬੰਨ, ਪੱਕਾ ਬੰਨ, ਵੱਡਾ ਬੰਨ ਸੀਗਾ ਜਿਹੜਾ, ਉਹ ਵੀ ਰੋੜ ਕੇ ਪਾਣੀ ਆਪਣੀ ਚਪੇਟ ਦੇ ਵਿੱਚ ਲੈ ਗਿਆ।
ਖੁਰ ਗਿਆ ਜੀ। ਬਿਲਕੁਲ ਬੰਨ ਖੁਰ ਚੁੱਕੀ ਹੈ। ਇਹਦੇ ਵਿੱਚ ਨਲਾਇਕੀ ਪ੍ਰਸ਼ਾਸਨ ਦੀ ਆ, ਕਿਉਂਕਿ ਜਦੋਂ ਬਾਰਿਸ਼ਾਂ ਸਟਾਰਟ ਹੋਣੀਆਂ, ਈਵਨ ਅਸੀਂ ਰਿਟਨ ਕੰਪਲੇਂਟਸ ਵੀ ਦਿੱਤੀਆਂ ਸੀਗੀਆਂ ਆਪਣੇ ਪਰਸਨਲ ਬਿਹਾਫ ਦੇ ਉੱਤੇ ਸਾਡੀਆਂ ਪੰਚਾਇਤਾਂ ਵੱਲੋਂ ਕਿ ਇਸ ਵਾਰ ਬਾਰਿਸ਼ ਜ਼ਿਆਦਾ ਹੋਣੀ ਆ ਤੇ ਮਾਈਨਿੰਗ ਇਹ 'ਤੇ ਬਹੁਤ ਜ਼ਿਆਦਾ ਹੋਈ ਹੈ ਤੇ ਬੰਨ ਜਿਹੜਾ ਆ ਉਹ ਖਸਤਾ ਹੋ ਚੁੱਕਿਆ ਆ, ਤੇ ਕਿਰਪਾ ਕਰਕੇ ਜਿਹੜਾ ਬੰਨ ਹੈਗਾ ਇਹਨੂੰ ਮਜ਼ਬੂਤ ਕੀਤਾ ਜਾਵੇ।
ਅੱਛਾ ਮੈਮ, ਮਾਈਨਿੰਗ ਨੂੰ ਲੈ ਕੇ ਜਿਵੇਂ ਤੁਸੀਂ ਸਵਾਲ ਚੁੱਕੇ ਨੇ, ਇਸੇ ਤਰੀਕੇ ਦੇ ਨਾਲ ਸਵਾਲ ਕੁਝ ਲੀਡਰਾਂ ਦੇ ਵੱਲੋਂ ਵੀ ਚੁੱਕੇ ਜਾ ਰਹੇ ਨੇ, ਖਾਸ ਕਰ ਬੀਜੇਪੀ ਵੱਲੋਂ, ਅਕਾਲੀ ਦਲ ਵੱਲੋਂ, ਉਹਨਾਂ ਵੱਲੋਂ ਚੁੱਕੇ ਜਾ ਰਹੇ ਨੇ।
ਜੀ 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 ਜੀ
ਲੱਗਦਾ ਕਿਤੇ ਨਾ ਕਿਤੇ ਇੱਕ ਵੱਡਾ ਕਾਰਨ ਹੈ ਜਿਸ ਕਾਰਨ ਇੱਥੇ ਹੁਣ ਜਿਹੜੀ ਮਿੱਟੀ ਇੱਥੋਂ ਜਿਹੜੀ ਰੇਤਾ ਕੱਢੀ ਗਈ ਹੈ, ਉਹੀ ਹੁਣ ਇੱਥੇ ਪਾਉਣ ਦਾ ਯਤਨ ਕੀਤਾ ਜਾ ਰਿਹਾ।
ਬਿਲਕੁਲ, ਦਰਿਆ ਆਪਣਾ ਰੇਤਾ ਮੰਗਵਾ ਰਿਹਾ ਜੀ, ਤਾਂ ਫਿਰ ਪਾਉਣਾ ਹੀ ਪਊਗਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਉਧਰ ਨਜ਼ਰ ਮਾਰਿਓ, ਕਾਈ ਦੇਖ ਰਹੀ ਹੈ ਜੀ। ਪਹਿਲਾਂ ਉਧਰ ਸੈਂਟਰ ਦੇ ਵਿੱਚ ਦਰਿਆ ਵਹਿੰਦਾ ਸੀਗਾ, ਠੀਕ ਆ, ਤੇ ਜਦੋਂ ਪਾਣੀ ਵਗਦਾ ਵੱਧ ਵੀ ਜਾਂਦਾ ਸੀ ਨਾ, ਤਾਂ ਦੋਨਾਂ ਕਿਨਾਰਿਆਂ ਦੇ ਉੱਪਰ ਫਲੋ ਕਰਦਾ ਸੀਗਾ। ਬਟ ਇਹੋ ਜਿਹੀ ਸਿਚੁਏਸ਼ਨ ਕਦੇ ਨਹੀਂ ਆਈ ਹੈਗੀ ਕਿ ਜਿਹੜਾ ਦਰਿਆ ਹੈ ਇੱਕੋ ਸਾਈਡ ਤੇ ਵਹਿਣ ਲੱਗ ਜੇ। ਇਹ ਉਦੋਂ ਹੁੰਦਾ ਜਦੋਂ ਤੁਸੀਂ ਇਨ ਐਕਸੈਸ ਦੇ ਵਿੱਚ ਇਨਐਪਰੋਪਰੀਏਟ ਤਰੀਕੇ ਦੇ ਨਾਲ ਜਿਹੜੀ ਆ ਰੇਤ ਆ ਦਰਿਆ ਵਿੱਚੋਂ ਕੱਢਦੇ ਹੋ।
ਅਨਫੇਅਰ ਮੀਨਸ ਨਾਲ, ਜਿੱਥੇ ਕਹੀਆਂ ਯੂਜ਼ ਹੋਣੀਆਂ ਹੁੰਦੀਆਂ, ਉੱਥੇ ਮਸ਼ੀਨਾਂ ਯੂਜ਼ ਹੁੰਦੀਆਂ ਨੇ। ਤਾਂ ਉਹਨਾਂ ਚੀਜ਼ਾਂ ਦੇ ਕਰਕੇ ਕੀ ਆ ਕਿ ਦੇਖੋ, 3 ਮੀਟਰ ਤੱਕ ਦੀ ਮਾਈਨਿੰਗ ਜਿਹੜੀ ਅਲਾਓ ਹੁੰਦੀ ਆ 3 ਸਾਲਾਂ 'ਚ, ਬਟ ਇਹ 20-20 ਮੀਟਰ ਤੱਕ ਦੀ ਜਿਹੜੀ ਮਾਈਨਿੰਗ ਇੱਥੇ ਕਰਦੇ ਨੇ, ਤੇ ਜਿਹਦੇ ਕਰਕੇ ਇੱਥੇ ਐਡੇ ਐਡੇ ਖੱਡੇ ਪੈ ਜਾਂਦੇ ਆ ਤੇ ਉਹਦੇ ਕਰਕੇ ਪਾਣੀ ਦਾ ਜਿਹੜਾ ਡਾਇਰੈਕਸ਼ਨ ਆ, ਉਹ ਚੇਂਜ ਹੋ ਜਾਂਦੀ ਆ। And this is same we have seen here. ਉਹਦੇ ਕਰਕੇ ਹੀ ਜਿਹੜਾ ਬੰਨ੍ਹ ਆ, ਉਹਨੂੰ ਖਾਰ ਲੱਗੀ ਆ, ਕਿਉਂਕਿ ਦਰਿਆ ਨੇ ਉੱਥੋਂ ਰੁੱਖ ਬਦਲ ਲਿਆ, ਉਹ ਇੱਧਰ ਨੂੰ ਜਿਹੜੀ ਆ ਢਾਹ ਲਾਉਂਦਾ ਆ ਰਿਹਾ ਆ।
ਅੱਛਾ ਮੈਮ, ਲੱਗਦਾ ਕਿਤੇ ਨਾ ਕਿਤੇ ਅੱਗੇ ਤੱਕ ਜਿਹੜੇ ਖੇਤ ਸੀਗੇ ਉਹ ਲਗਾਤਾਰ ਹੀ ਖੇਤ ਖਤਮ ਹੁੰਦੇ ਜਾ ਰਹੇ ਆ। ਹੁਣ ਪਿੰਡ ਵਾਸੀ ਯਤਨ ਜ਼ਰੂਰ ਕਰ ਰਹੇ ਆ, ਰਿੰਗ ਬੰਨ ਤਿਆਰ ਕਰ ਦਿੱਤੇ ਵੀ ਕਿਤੇ ਨਾ ਕਿਤੇ ਅੱਗੇ ਅੱਗੇ ਪਾਣੀ।
Ring ਬੰਨ is not effective. Ring ਬੰਨ is not effective. ਉਹ ਸਿਰਫ ਕੁਛ ਏਰੀਏ ਨੂੰ ਬਚਾ ਸਕਦਾ। ਤੁਸੀਂ ਦੇਖੋ ਤਾਂ ਸਹੀ ਨਾ ਕਿੱਥੇ ਤੱਕ ਢਾਹ ਲੱਗੀ ਆ, ਕਿੱਥੋਂ ਕਿੱਥੋਂ ਬਚਾਉਂਗੇ? So ring ਬੰਨ is not effective. ਇਹਨਾਂ ਨੂੰ ਚਾਹੀਦਾ ਆ, ਦੇਖੋ, ਡੀਸੀ ਦੇ ਕੋਲ ਐਂਡਲੈਸ ਪਾਵਰਸ ਹੁੰਦੀਆਂ ਨੇ ਜਦੋਂ ਡਿਜ਼ਾਸਟਰ ਦੀ ਸਿਚੁਏਸ਼ਨ ਹੁੰਦੀ ਆ, ਡਿਜ਼ਾਸਟਰ ਮੈਨੇਜਮੈਂਟ ਐਕਟ ਦੇ ਤਹਿਤ ਵੀ, ਵੈਸੇ ਵੀ, ਐਂਡ he has power ਕਿ ਉਹ ਜ਼ਮੀਨ ਬੋਰੋ ਵੀ ਕਰ ਸਕਦੇ ਨੇ ਤੇ ਉਹ ਧਰਤੀ ਦੇ ਵਿੱਚ ਜਿਹੜੇ ਆ ਐਪਰੋਪਰੀਏਟ ਮੈਜਰਮੈਂਟ ਲੈਣ ਲਈ ਉਹ ਹੋਲ ਡਿਗ ਕਰਕੇ ਉਹਦੇ ਵਿੱਚ ਜਿਹੜੀ ਇੰਬੈਕਮੈਂਟ ਹੁੰਦੀ ਹੈ, ਜਿਹੜਾ ਬੰਨ ਹੁੰਦਾ, ਉਹਨੂੰ ਮਜ਼ਬੂਤ ਬਣਾ ਸਕਦੇ ਆ। ਬਟ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਹੁਣ
Even he can deploy finest army, ਜਿਹੜਾ ਜਿਹੜਾ ਵਧੀਆ ਬੰਨ ਬਣਾ ਦਿੰਦੇ ਆ, ਬਟ ਹਾਂ, because ਹੋ ਕੁਛ ਨਹੀਂ ਨਾ ਰਿਹਾ।
ਉਹ ਵੀ ਚਲੇ ਗਏ ਜੀ, ਉਹ ਵੀ ਚਲੇ ਗਏ, ਉਹ ਵੀ ਦੋ ਜੀ, ਉਹ ਵੀ ਹੁਣ ਤਾਂ ਚਲੇ ਗਏ, ਉਹ ਵੀ ਨਹੀਂ ਦਿਖ ਰਹੇ।
I don't know ਵੀ ਇਹ ਕਿਹਨੂੰ ਫੋਲੋ ਕਰਦੇ ਆ। ਸੋ ਡੀਸੀ ਦਾ ਕੰਮ ਕਦੇ ਵੀ ਪੱਥਰ ਚੱਕਣੇ ਜਾਂ ਬੋਰੇ ਚੱਕਣੇ ਨਹੀਂ ਹੁੰਦੇ, ਜਿਹਨੂੰ ਦੇਖ ਕੇ ਲੋਕ ਸਾਡੇ ਬੜੇ ਖੁਸ਼ ਹੋ ਰਹੇ ਆ, ਦੇਖੋ ਜੀ ਡੀਸੀ ਸਾਹਿਬ ਆਹ ਕੰਮ ਕਰਦੇ ਆ। ਡੀਸੀ ਸਾਹਿਬ ਦਾ ਉਹ ਕੰਮ ਨਹੀਂ ਹੈਗਾ। ਉਹਨਾਂ ਦਾ ਕੰਮ ਆ ਇਫੈਕਟਿਵ ਮੈਨੇਜਮੈਂਟ ਕਰਕੇ ਜਿਹੜਾ ਆ ਫਲੱਡ ਅਫੈਕਟਡ ਏਰੀਆ ਦੇ ਵਿੱਚ ਲੋਕਾਂ ਦੀ ਨਾ ਸਿਰਫ ਜਾਨੀ ਨੁਕਸਾਨ ਤੋਂ ਬਚਾਉਣਾ, ਮਾਲੀ ਨੁਕਸਾਨ ਤੋਂ ਵੀ ਬਚਾਉਣਾ।
ਤੁਹਾਡੇ ਵੱਲੋਂ ਹੁਣ ਯਤਨ ਕੀਤੇ ਜਾ ਰਹੇ ਨੇ, ਕਿਉਂਕਿ ਖਾਸ ਕਰ ਪਿੰਡ ਦੇ ਲੋਕ ਨੇ, ਉਹ ਕਹਿੰਦੇ ਉਮੀਦਾਂ ਨੇ, ਅਗਰ ਸਾਰੇ ਲੱਗਾਂਗੇ ਤਾਂ ਕੰਮ ਕਿਤੇ ਨਾ ਕਿਤੇ ਨੇਪਰੇ ਚੜ੍ਹ ਸਕਦਾ।
ਦੇਖੋ ਜੀ, ਜੇ ਏਕਤਾ ਦੇ ਵਿੱਚ ਬਲ ਆ, ਜੇ ਲੋਕ ਜਾ ਕੇ ਕਹਿਣਗੇ ਜੀ ਆਹ ਤਰੀਕਾ, ਲੋਕਾਂ ਨੂੰ ਤਾਂ ਪਤਾ ਹੀ ਆ ਵੀ ਹਾਂਜੀ ਕਿਸ ਤਰੀਕੇ ਨਾਲ ਕਰਨਾ ਆ। ਇਹਨਾਂ ਨੇ ਇੱਥੇ ਜ਼ਿੰਦਗੀ ਕੱਟੀ ਆ, ਇਹਨਾਂ ਦੀਆਂ ਜ਼ਮੀਨਾਂ ਨੇ ਇੱਥੇ, ਠੀਕ ਆ। ਇਹਨਾਂ ਨੂੰ ਤਾਂ ਨਿੱਤ ਦੀਆਂ ਮੁਹਿੰਮਾਂ ਨੇ। ਇਹਨਾਂ ਨੂੰ ਇਹ ਜਿਹੜੀਆਂ ਕਿਤਾਬਾਂ 'ਚ ਪੜ੍ਹਾਈਆਂ ਕੀਤੀਆਂ ਹੁੰਦੀਆਂ ਨਾ, ਉਹਨਾਂ ਨਾਲੋਂ ਪ੍ਰੈਕਟੀਕਲ ਨੌਲੇਜ ਜ਼ਿਆਦਾ ਹੁੰਦੀ ਆ, ਬਟ ਇਹਨਾਂ ਦੀ ਸੁਣ ਕੋਈ ਨਹੀਂ ਰਿਹਾ।
ਤਾਂ ਹੋਰ ਵੀ ਸਾਡੇ ਨਾਲ ਹੈਗੇ ਨੇ ਲੋਕ। ਅੰਕਲ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਜਿਹੜਾ ਪਾਣੀ ਹੈ ਉਹ ਢਾਹ ਲਾ ਰਿਹਾ, ਖੇਤਾਂ ਦੀ ਜ਼ਮੀਨ ਜਿਹੜੀ ਹੈ ਉਹ ਲਗਾਤਾਰ ਧੱਸ ਰਹੀ ਹੈ, ਦੇਖਿਆ ਜਾ ਰਿਹਾ ਕਿ ਕੁਝ ਪੇੜ ਵੀ ਲਗਾਤਾਰ ਜਿਹੜੇ ਆ ਡਿੱਗਦੇ ਹੋਏ ਦਿਖਾਈ ਦੇ ਰਹੇ।
ਇਹਦੇ ਵਿੱਚ ਬਾਈ ਸਾਡੀ ਜਨਤਾ ਹੀ ਉਹ ਕਰ ਰਹੀ ਆ, ਸਰਕਾਰ ਕੁਝ ਨਹੀਂ ਕਰ ਰਹੀ, ਨਾ ਕੋਈ ਪੁਲਿਸ ਕਰਦੀ ਆ, ਨਾ ਕੁਝ ਕਰ ਰਹੀ। ਜੇ ਅਸੀਂ ਕਰਨ ਮੂਹਰੇ ਜਾਂਦੇ ਵੀ ਆ ਤੇ ਪੁਲਿਸ ਵਾਲੇ ਸਾਨੂੰ ਫੜ ਫੜ ਕੇ ਪਿੱਛੇ ਹਟਾਉਂਦੇ ਆ, ਦਬਕੇ ਮਾਰਦੇ ਆ, ਉਹ ਡੰਡਾ ਵੀ ਚੱਕਦੇ ਆ ਸਾਡੇ ਤੇ ਵੀ ਤੁਸੀਂ ਪਿੱਛੇ ਹਟੋ। ਨਾ ਕੁਝ ਆਪ ਕਰਦੇ ਆ, ਨਾ ਕੁਝ ਸਾਨੂੰ ਕਰਨ ਦਿੰਦੇ ਆ।
ਤਾਂ ਬਿਲਕੁਲ ਪਿੰਡ ਦੇ ਲੋਕ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਗੁੱਸਾ ਜ਼ਾਹਰ ਕਰ ਰਹੇ ਨੇ, ਪਰ ਦੂਸਰੇ ਪਾਸੇ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਇਹ ਪੇੜ ਵੀ ਡਿੱਗ ਚੁੱਕੇ ਨੇ ਜਿਹੜੇ ਅੱਗੇ ਤੱਕ ਸੀਗੇ ਪੇੜ। ਤਾਂ ਲਗਾਤਾਰ ਜਿਹੜੀ ਹੈ ਇੱਥੇ ਦੀ ਜਿਹੜੀ ਜ਼ਮੀਨ ਹੈ, ਇੱਥੇ ਦੇ ਖਾਸ ਕਰ ਜਿਹੜੀ ਮਿੱਟੀ ਹੈ, ਉਹ ਪਾਣੀ ਬਹਾ ਕੇ ਲੈ ਕੇ ਜਾ ਰਿਹਾ ਨੂੰ। ਔਰ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਉਹ ਸਾਹਮਣੇ ਜਿਹੜੀ ਹੈ ਖੇਤੀ ਦੀ ਤਰ੍ਹਾਂ ਜਿਹੜਾ ਨਜ਼ਰ ਆ ਰਿਹਾ ਕਿ ਉੱਥੇ ਜਿਹੜੇ ਪੇੜ ਲੱਗੇ ਹੋਏ ਨੇ, ਤਾਂ ਉੱਥੇ ਤੱਕ ਜਿਹੜੀ ਜ਼ਮੀਨ ਸੀਗੀ, ਕਿਸਾਨਾਂ ਦੀ ਜਿਹੜੀ ਜ਼ਮੀਨ ਸੀਗੀ, ਤਾਂ ਉਹ ਸਾਰੀ ਦੀ ਸਾਰੀ ਇਸ ਸਤਲੁਜ ਦੇ ਦਰਿਆ ਦੇ ਤੇਜ਼ ਬਹਾਵ ਕਾਰਨ ਰੁੜ ਚੁੱਕੀ ਹੈ। ਤਾਂ ਹੁਣ ਲੋਕ ਇਹ ਜ਼ਰੂਰ ਕਹਿ ਰਹੇ ਨੇ ਕਿ ਬੇਸ਼ੱਕ ਪਾਣੀ ਦਾ ਪੱਧਰ ਘਟਿਆ, ਪਰ ਦੂਸਰੇ ਪਾਸੇ ਤੇਜ਼ ਪਾਣੀ ਦਾ ਬਹਾਵ ਉਹਨਾਂ ਦੇ ਖੇਤਾਂ ਤੱਕ ਮਾਰ ਕਰ ਰਿਹਾ। ਉਹਨਾਂ ਦੀ ਜਿਹੜੀ ਖਾਸ ਕਰ ਜਿਹੜੀ ਮਿੱਟੀ ਹੈਗੀ ਆ ਖੇਤਾਂ ਦੀ, ਉਸ ਨੂੰ ਢਾਹ ਲਾਉਣ ਦਾ ਯਤਨ ਕਰ ਰਿਹਾ, ਜਿਸ ਕਾਰਨ ਇਸ ਬੰਨ੍ਹ ਨੂੰ ਬਚਾਉਣ ਦੇ ਲਈ ਲਗਾਤਾਰ ਰਾਹਤ ਕਾਰਜ ਵੀ ਜਾਰੀ ਨੇ। ਲੁਧਿਆਣਾ ਦੇ ਪਿੰਡ ਸਸਰਾਲੀ ਤੋਂ ਕੈਮਰਾਮੈਨ ਸੰਨੀ ਦੇ ਨਾਲ ਰਜਿੰਦਰ ਅਰੋੜਾ, ਲੁਧਿਆਣਾ।